ਕਹਿੰਦੇ ਧੀਆਂ ਬਿਨਾਂ ਸੰਸਾਰ ਨਹੀਂ ਚੱਲ ਸਕਦਾ। ਹਰ ਇੱਕ ਸੂਝਵਾਨ ਵਿਅਕਤੀ ਧੀਆਂ ਦਾ ਸਤਿਕਾਰ ਤੇ ਬਰਾਬਰ ਦਰਜਾ ਚਾਹੁੰਦਾ ਹੈ। ਜਦ ਕੋਈ ਧੀਆਂ ਦੀ lohri ਪਾਉਂਦਾ ਹੈ ਤਾਂ ਸਿਰ ਫਕਰ ਨਾਲ ਉੱਚਾ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕਿਹਾ ਜਾਂਦਾ ਹੈ ਕਿ ਜਦ ਬੱਚਾ ਜੰਮਦਾ ਹੈ ਉਸ ਦਾ ਪਹਿਲਾ ਤਿਉਹਾਰ, ਉਹਦੀ ਖੁਸ਼ੀ ਵਿੱਚ, ਜੰਮਣ ਦੀ ਖੁਸ਼ੀ ਵਿੱਚ ਪਹਿਲਾ ਤਿਉਹਾਰ lohri ਮਨਾਇਆ ਜਾਂਦਾ ਹੈ। ਪਰ ਪਿਛਲੇ ਸਮੇਂ ਵਿੱਚ ਅਸੀਂ ਦੇਖਦੇ ਸਾਂ ਕਿ ਧੀਆਂ ਨੂੰ lohri ਦੇ ਤਿਉਹਾਰ ਤੋਂ ਵਾਂਝਾ ਰੱਖਿਆ ਜਾਂਦਾ ਸੀ। ਜਿਸ ਘਰ ਧੀਆਂ ਹੁੰਦੀਆਂ ਸਨ, ਧੀਆਂ ਉਡੀਕ ਕਰਦੀਆਂ ਸਨ ਕਦ ਸਾਡੇ ਘਰ ਵਿੱਚ ਵੀਰ ਜੰਮੇਗਾ ਤੇ ਵੀਰ ਦੀ lohri ਪਾਵਾਂਗੇ। ਲੇਕਿਨ ਹੁਣ ਪਿਛਲੇ ਕਈ ਕੁਝ ਸਾਲਾਂ ਤੋਂ ਇਹ ਜਿਹੜੀ ਮਿੱਥ ਆ ਟੁੱਟੀ ਹੈ, ਲੋਕ ਧੀਆਂ ਦੀ lohri ਪਾਉਣ ਲੱਗਿਆ, ਇਹ ਰੁਝਾਨ ਵਧਿਆ, ਕਿਉਂਕਿ ਲੋਕਾਂ ਨੂੰ ਇਹ ਗੱਲ ਸਮਝ ਲੱਗ ਗਈ ਹੈ ਕਿ ਧੀਆਂ ਬਿਨਾਂ ਜੀਵਨ ਨਹੀਂ ਹੈ ਔਰ ਧੀਆਂ ਨੂੰ ਬਰਾਬਰਤਾ ਦਾ ਹੱਕ ਮਿਲਣਾ ਚਾਹੀਦਾ। ਔਰ lohri ਜਿਹੜਾ ਪਹਿਲਾ ਤਿਉਹਾਰ ਹੈ ਉਹਦੇ ਵਿੱਚ ਵੀ ਧੀਆਂ ਨੂੰ ਬਰਾਬਰਤਾ ਦਾ ਹੱਕ ਦਿੱਤਾ ਜਾਂਦਾ ਹੈ। ਔਰ ਸਾਡੇ ਲਈ ਵੱਡੀ ਮਾਣ ਵਾਲੀ ਗੱਲ ਇਹ ਹੈ ਕਿ ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈ ਉਹਦੇ ਵਿੱਚ Sex Ratio, ਜਿਹੜੀ Sex Ratio ਵਿੱਚ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਇੱਕ ਨੰਬਰ ਤੇ, ਕਿਉਂਕਿ 1000 ਮੁੰਡਿਆਂ ਪਿੱਛੇ 954 ਕੁੜੀਆਂ ਜਨਮ ਲੈਂਦੀਆਂ ਹਨ। ਪਰ ਅੱਜ ਅਸੀਂ ਪਹੁੰਚੇ ਹਾਂ ਜੀ ਸ਼ਿਵਾਲਿਕ ਸਕੂਲ ਦੇ ਅੰਦਰ ਔਰ ਇੱਥੇ 101 ਧੀਆਂ ਦੀ ਅੱਜ lohri ਪਾਈ ਜਾਣੀ ਹੈ, ਜਿਸ ਦੀ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਜ਼ਿਲ੍ਹਾ ਪੱਧਰੀ ਪ੍ਰੋਗਰਾਮ ਕੀਤਾ ਜਾ ਰਿਹਾ, 101 ਨਵ ਜੰਮੀਆਂ ਧੀਆਂ ਦੀ lohri ਪਾਈ ਜਾਏਗੀ। ਜਿਹੜੀਆਂ ਸਾਡੀਆਂ ਧੀਆਂ ਆਪਣੀ ਫੀਲਡ ਵਿੱਚ ਕੀਰਤੀਮਾਨ ਸਾਬਤ ਕਰ ਚੁੱਕੀਆਂ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ। ਤਾਂ ਬਹੁਤ ਸਾਰਾ ਉਤਸ਼ਾਹ ਹੈ ਸਾਡੀ ਧੀਆਂ ਵਿੱਚ। ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਬੱਚਿਆਂ ਨੇ ਅੱਜ ਆਪਣੀ ਪਰਫਾਰਮੈਂਸ ਵੀ ਦੇਣੀ ਹੈ। ਸਿੱਧੀਆਂ ਤਸਵੀਰਾਂ ਤੁਹਾਨੂੰ ਉੱਥੇ ਦਿਖਾਉਂਦੇ ਹਾਂ।
ਅੱਜ ਜ਼ਿਲ੍ਹਾ ਪੱਧਰੀ ਸਮਾਰੋਹ 'ਚ ਧੀਆਂ ਦੀ ਲੋਹੜੀਆਂ ਦਾ ਤਿਉਹਾਰ ਮਨਾਇਆ ਗਿਆ ਹੈ ਤੇ 101 ਕੁੜੀਆਂ ਨੂੰ ਆਪਾਂ lohri ਵੰਡੀ ਹੈ ਤੇ ਬਾਕੀ ਜਿਹੜੇ ਵੀ ਆਪਣੇ ਕੁੜੀਆਂ ਹੈਗੀਆਂ ਜਿਨ੍ਹਾਂ ਨੇ ਖੇਡਾਂ ਵਿੱਚ ਇੰਨਾ ਵਧੀਆ ਪ੍ਰਦਰਸ਼ਨ ਕੀਤਾ, ਉਹਨਾਂ ਨੂੰ ਵੀ ਆਪਾਂ ਸਨਮਾਨਿਤ ਕੀਤਾ ਹੈ। ਤੇ ਮੇਰਾ ਇਹ ਸੰਦੇਸ਼ ਹੈ ਕਿ ਆਪਾਂ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਧੀ ਨੂੰ ਕਿਸੇ ਮੁੰਡੇ ਨਾਲ ਕੰਪੇਅਰ ਨਾ ਕਰੀਏ ਤੇ ਉਹਨਾਂ ਨੂੰ ਇੱਕ ਬਰਾਬਰ ਸਮਝੀਏ ਤੇ ਉਹਨਾਂ ਦਾ ਇੱਕ ਤਰੀਕੇ ਨਾਲ ਹੀ ਪਰਵਰਿਸ਼ ਹੋਵੇ।
ਅੱਜ ਅਸੀਂ shivalik public school ਦੇ ਵਿੱਚ ਪੰਜਾਬ ਸਰਕਾਰ ਦੇ ਦੁਆਰਾ ਇਸਤਰੀ ਅਤੇ ਬਾਲ ਵਿਭਾਗ ਪੰਜਾਬ ਜਿਹੜਾ ਹੈ, ਉਹਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ lohri ਸੈਲੀਬ੍ਰੇਟ ਕੀਤੀ ਹੈ। ਨਵਜੰਮੀਆਂ ਧੀਆਂ ਦੀ lohri ਮਨਾਈ ਗਈ ਹੈ ਤੇ ਇਸ lohri ਸੈਲੀਬ੍ਰੇਸ਼ਨ ਦੇ ਦੁਆਰਾ ਅਸੀਂ ਆਪਣੇ ਸਮਾਜ ਤੱਕ ਇਹ ਮੈਸੇਜ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਆਪਣੀਆਂ ਧੀਆਂ ਨੂੰ ਤਹਿ ਦਿਲੋਂ ਅਪਣਾਉਣਾ ਚਾਹੀਦਾ, ਧੀਆਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਨੀ ਚਾਹੀਦੀ ਹੈ। ਤੇ ਇਸ ਧੀਆਂ ਦੀ lohri ਨੂੰ ਸੈਲੀਬ੍ਰੇਟ ਕਰਨ ਦਾ ਜਿਹੜਾ ਮਕਸਦ ਸੀ, ਕਾਮਯਾਬ ਹੁੰਦਾ ਵੀ ਦਿਖਾਈ ਦੇ ਰਿਹਾ। ਤੇ nawanshahr ਜ਼ਿਲ੍ਹਾ SBS ਨਗਰ ਨਾ ਕੇਵਲ ਪੰਜਾਬ, ਪੂਰੇ ਇੰਡੀਆ ਦੇ ਵਿੱਚ ਇਸ ਵੇਲੇ Sex Ratio ਦੇ ਵਿੱਚ NO-1 ਤੇ ਹੈ ਤੇ ਉਮੀਦ ਹੈ ਕਿ ਇਸੇ ਤਰ੍ਹਾਂ ਧੀਆਂ ਦਾ ਸਤਿਕਾਰ, ਧੀਆਂ ਦੀ ਇੱਜ਼ਤ ਜਿਹੜੀ ਹੈ ਉਹ ਹੁੰਦੀ ਰਹੇਗੀ ਤੇ ਅਸੀਂ ਸਮਾਜ ਦੇ ਵਿੱਚ ਜਿਹੜਾ ਹੈ ਉਹ ਆਪਣੇ ਧੀਆਂ ਨੂੰ ਉਜਵਲ ਭਵਿੱਖ ਦੇਣ ਦੇ ਵਿੱਚ ਕਾਮਯਾਬ ਹੋਵਾਂਗੇ। ਇਹ ਸੀ ਸਰਕਾਰ ਦਾ ਇੱਕ ਉਪਰਾਲਾ ਸਾਡੀ ਸੋਚ ਨੂੰ ਬਦਲਣ ਦਾ, ਤੇ ਸਾਡੀ ਸਭ ਦੀ ਸੋਚ ਜਿਹੜੀ ਹੈ ਉਹ ਹੁਣ ਬਦਲਣੀ ਚਾਹੀਦੀ ਹੈ ਤੇ ਬਰੋਡ ਹੋਣੀ ਚਾਹੀਦੀ ਹੈ। Thank you so.
ਅੱਜ ਲੜੀਵਾਰ ਪ੍ਰੋਗਰਾਮ ਦੇ ਤਹਿਤ ਜ਼ਿਲ੍ਹਾ SBS ਨਗਰ ਦੇ ਵਿੱਚ 101 ਨਵਜੰਮੀਆਂ ਲੜਕੀਆਂ ਦੀ lohri ਮਨਾਈ ਗਈ ਆ। ਇਸ ਦੇ ਨਾਲ ਅਸੀਂ ਇੱਥੇ lohri ਦੇ ਸਮਾਗਮ ਤੇ ਜਿਹੜੀਆਂ ਸਾਡੇ ਜ਼ਿਲ੍ਹੇ ਦੀਆਂ ਕਿਸੇ ਵੀ ਫੀਲਡ ਦੇ ਵਿੱਚ ਗਰਲ ਅਚੀਵਰ ਸੀਗੀਆਂ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡੇ ਔਰ ਸਾਰੇ ਵਿਭਾਗਾਂ ਦੇ ਸਹਿਯੋਗ ਦੇ ਨਾਲ ਅਸੀਂ ਸ਼ਹੀਦ ਭਗਤ ਸਿੰਘ ਨਗਰ ਇਹ ਨੇ ਪਹਿਲੇ ਸਥਾਨ ਤੇ Sex Ratio ਦੇ ਵਿੱਚ 954 ਕੁੜੀਆਂ ਦੀ Sex Ratio ਦੇ ਨਾਲ ਪਹਿਲਾ ਸਥਾਨ ਹਾਸਲ ਕੀਤਾ ਔਰ ਇਸੇ ਹੀ lohri ਦੇ ਫੰਕਸ਼ਨ ਨੂੰ ਇਹ ਇੱਕ ਹੋਰ ਵਧੀਆ ਚਾਨਣ ਮਨੇ ਲਾਉਣ ਦਾ ਕੰਮ ਕਰ ਰਿਹਾ ਵਾ ਔਰ ਬਹੁਤ ਵਧੀਆ ਸਾਰਿਆਂ ਦੇ ਸਹਿਯੋਗ ਨਾਲ ਇਹ ਫੰਕਸ਼ਨ ਹੋਇਆ। ਸਾਡੇ ਮੁੱਖ ਮਹਿਮਾਨ ਅੱਜ ਵੈਸੇ ਤਾਂ DC ਸਾਹਿਬ ਨੇ ਆਉਣਾ ਸੀ, ਪਰ ਉਹਨਾਂ ਨੂੰ ਕੁਛ ਪ੍ਰਸ਼ਾਸਨਿਕ ਰੁਝਾਵੇਂ ਨਾ ਹੋਣ ਕਰਕੇ ਉਹਨਾਂ ਨੇ ਜਗ੍ਹਾ ਤੇ SDM Nawanshahr ਆਏ ਸੀਗੇ, ਜਿਨ੍ਹਾਂ ਦੇ ਸਹਿਯੋਗ ਨਾਲ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਅਸੀਂ ਇਹ lohri ਦਾ ਫੰਕਸ਼ਨ ਕਰਾਇਆ। Thank you, ਧੰਨਵਾਦ ਜੀ।